ਤੇਲ ਤੇਲ ਲੱਗ
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਿਲਾ ਤੇਜਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਮਾਲੇਵਾਲ ਦੇ ਪੁਲ ਤੇ ਵੀਰ ਜੀ ਹੁਣੇ ਰਹਿੰਦੇ ਆ ਤੇ ਫੌਜੀ ਫਾਰਮ ਤੇ ਆਪਾਂ ਪਹੁੰਚੇ ਹਾਂ। ਤੇ ਅੱਜ ਸਾਰੀ ਵੈਰਾਈਟੀ ਤੁਹਾਨੂੰ ਦਿਖਾਵਾਂਗੇ, ਛੋਟੇ ਭਾਅ, ਵੱਡੇ ਭਾਅ, ਐਂਡ ਤੇ ਤੁਹਾਨੂੰ ਆ ਜੋੜਾ ਜਿਹੜਾ ਹੌਲੇ ਹੌਲੇ ਭਾਅ ਦੀਆਂ ਦੋ ਗਾਵਾਂ ਤੁਹਾਨੂੰ ਦਿਖਾਵਾਂਗੇ। ਤੇ ਇੱਕ ਆ ਚੰਗੇ ਰਿਕਾਰਡ ਵਾਲੀ ਜਿਹੜੀ ਆ ਫਾਰਮ ਵਾਲੀ ਇੱਕ ਤੋਕੜ ਗੱਭਣ ਚੈੱਕ ਪਾਸਵਰਡ ਤੁਹਾਨੂੰ ਦਿਖਾਉਣੀ ਆ। ਸੱਜਰ ਨੇ ਵੀ ਚੰਗਾ ਦੁੱਧ ਕੱਢਿਆ ਵਾ। ਤੇ ਦੋ ਤੁਹਾਨੂੰ ਮੱਝਾਂ ਤੁਹਾਨੂੰ ਦਿਖਾਉਣੀਆਂ, ਇੱਕ ਨੀਲੀ ਦੀ ਮੱਝ ਤੁਹਾਨੂੰ ਦਿਖਾਵਾਂਗੇ ਤੇ ਇੱਕ ਮੋਹਰਾ ਦੀ ਝੋਟੀ ਤੁਹਾਨੂੰ ਦਿਖਾਉਣੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਵੇਖ ਗਿਆ ਮਾਲ ਪਿਛਲਾ ਫਿਰ?
ਮਾਲ ਦੇ ਨਾਲੋਂ ਨਾਲ ਹੀ ਨਿਕਲਦਾ ਜਾਂਦਾ ਜੀ।
ਅੱਜ ਵੀ ਮਾਲ ਵੱਧ ਹੀ ਤੇ ਥੋੜਾ ਹੀ ਰਹਿ ਗਿਆ ਹੁਣ।
ਮਾਲ ਵੀਰ ਡੀਕ ਨਹੀਂ ਕਰਨ ਦਿੰਦੇ, ਨਾਲੋਂ ਨਾਲ ਹੀ ਆਂਦੇ ਵੀਡੀਓ 'ਚ ਨਹੀਂ ਵਿਖਾਉਣਾ, ਵੇਚਣ ਵਾਲੇ ਹੁੰਦੇ ਵੀਰ, ਫਿਰ ਉਹਨਾਂ ਦਾ ਵੀ ਓਲਾ ਹੁੰਦਾ ਵਾ, ਨਾਲੋਂ ਨਾਲ ਹੀ ਮਾਲ ਨਿਕਲਦਾ ਜਾਂਦਾ।
ਅੱਛਾ ਅੱਛਾ, ਹਾਂਜੀ ਹਾਂਜੀ, ਆਹੋ ਤੇ ਠੀਕ ਆ
ਤੇ ਪਰਸੋਂ ਫਿਰ ਆਣੀ ਤੇ ਅਸੀਂ ਤੁਹਾਨੂੰ ਲੇਟ ਦੱਸਿਆ ਸੀ ਤੇ ਗਾਵਾਂ ਤਾਂ ਹੈਗੀਆਂ ਦਸ ਬਾਰਾਂ, ਫੇਰ ਨਿਕਲ ਗਈਆਂ ਸਾਰੀਆਂ।
ਠੀਕ ਆ। ਉਦਣ ਫੋਨ ਬੜੀ ਲੇਟ ਕੀਤਾ ਤੁਸੀਂ ਤੇ ਫਿਰ ਆਪਣਾ ਟਾਈਮ ਰਲਿਆ ਨਹੀਂ ਫਿਰ ਆਪਣਾ।
ਹਾਂਜੀ ਹਾਂਜੀ, ਤੁਹਾਡਾ ਵੀ ਟਾਈਮ ਨਹੀਂ ਸੀ। ਹਾਂਜੀ, ਅੱਜ ਵਿਖਾਉਣੇ ਚੰਗੇ ਦਾਣੇ ਆਪਣੇ ਕੋਲ ਆਏ ਅੱਜ।
ਠੀਕ ਆ।
ਹਾਂਜੀ,
ਆ ਜਾਨਵਰ ਚੰਗੇ, ਨੀਲੀ ਦੀਆਂ
ਤੇ
ਅੱਜ ਨੀਲੀ ਦੀਆਂ
ਝੋਟੀਆਂ ਆਈਆਂ
ਅੱਜ
ਝੋਟੀਆਂ ਆਈਆਂ ਵਾ, ਇਹ ਸ਼ੇਰ ਵੱਛੀਆਂ ਆਈਆਂ। ਇੱਕ ਆਪਣੇ ਕੋਲ ਤੋਕੜ ਗੱਭਣ ਗਾਂ ਆਈ ਹੈ, ਬੱਤੀ ਤੇਤੀ ਕਿਲੋ ਦੁੱਧ ਦਿੰਦੀ ਰਹੀ ਫਾਰਮ ਵਾਲੀ।
ਫਾਰਮ ਵਾਲੀ ਹਨਾ। ਤੇ ਅੱਜ ਆਪਾਂ ਨੂੰ ਮਨਪ੍ਰੀਤ ਵੀਰ ਬੜੇ ਦਿਨਾਂ ਬਾਅਦ ਵਿਖਿਆ ਵਾ।
ਅੱਜ ਪਟੋਲੇ ਵਿਖਾਉਣੇ। ਇਹ ਬਾਹਰ ਗਿਆ ਸੀ ਪੈਸੇ ਪੂਸੇ ਲੈਣ ਵਾਲੇ, ਗੁਜਰਾਤ ਘੱਲਿਆ ਸੀ ਇਹਨੂੰ,
ਆਪਾਂ।
ਅੱਛਾ
ਹਾਂਜੀ,
ਉੱਥੇ ਅੱਡਾ ਲਾਇਆ ਤੇ ਉੱਥੇ ਫਿਰ ਘੱਲਿਆ ਇਹਨੂੰ।
ਅੱਛਾ, ਉੱਥੋਂ ਦੀ ਡਿਊਟੀ ਫਿਰ ਉੱਧਰ ਉੱਧਰ ਲਾਤੀ ਫਿਰ ਭਾਈ ਹੋਣਾਂ
ਵਾਹਵਾ ਦਿਨ ਲੱਗ ਗਏ ਉੱਥੇ ਫਿਰ।
ਇਹ ਵਾਹਵਾ ਦਿਨ ਲਾਇਆ ਉੱਥੇ।
ਦੀ ਡਿਊਟੀ। ਠੀਕ ਆ, ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ ਹਾਂਜੀ।
ਨਾ ਨਾ,
ਨਾਮ ਗੁਰਤੇਜ ਸਿੰਘ ਜੀ, ਪਿੰਡ ਆਪਣਾ ਹੈਗਾ ਜੇ ਮਾਲੇਵਾਲ ਦਾ ਪੁਲ, ਡੇਰਾ ਬਾਬਾ ਨਾਨਕ ਇੱਥੋਂ ਤੇਰਾਂ ਕਿਲੋਮੀਟਰ ਜੇ, ਫਤਿਹਗੜ੍ਹ ਚਾਰ ਕਿਲੋਮੀਟਰ ਤੇ ਬਟਾਲਾ ਇੱਥੋਂ ਬਾਈ ਕਿਲੋਮੀਟਰ ਪੈ ਜਾਂਦਾ ਜੀ।
ਹਾਂਜੀ ਹਾਂਜੀ।
ਵਿੱਚ ਜੇ ਪੈ ਜਾਂਦੇ ਆਪਾਂ।
ਤੇ ਅੰਮ੍ਰਿਤਸਰ ਵੀ ਇੰਨਾ ਕੀ ਹੋਣਾ ਵਾ।
ਹਾਂਜੀ ਹਾਂਜੀ। ਤੇ ਸੜਕ ਦੇ ਉੱਤੇ ਆਪਣਾ ਬੋਰਡ ਲੱਗਾ, ਜਦੋਂ ਫਤਿਹਗੜ੍ਹ ਚੂੜੀਆਂ ਤੋਂ ਡੇਰੇ ਨੂੰ ਜਾਣਾ ਨਾ ਵੱਡਾ ਰੋਡ, ਤੇ ਰੋਡ ਦੇ ਉੱਤੇ ਹੀ ਆਪਣਾ ਬੋਰਡ ਲੱਗਾ ਵਾ।
ਠੀਕ ਹੈ। ਹਾਂਜੀ। ਤੇ ਰੋਡ ਦੇ ਉੱਤੇ ਘਰ ਆ ਨਾ ਆਪਣਾ।
ਹਾਂਜੀ ਹਾਂਜੀ। ਬਾਕੀ ਅਠਾਨਵੇਂ ਸੱਤ ਉਨੱਤੀ ਜ਼ੀਰੋ ਉਨੱਤੀ ਜ਼ੀਰੋ ਪੰਜ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ। ਹਾਂਜੀ, ਠੀਕ ਹੈ।
ਹਾਂਜੀ।
ਚਲੋ ਫਿਰ ਤੋਰ ਦਿਓ ਇਹਨਾਂ ਪਹਿਲੇ ਨੰਬਰ ਵਾਲੀ ਨੂੰ। ਨੀਲੀ ਦੀ ਮੱਝ ਆ ਜਿਹੜੀ ਅਜੇ ਹੁਣੇ ਹੀ ਆਈ ਆ।
ਹਲੇ ਹੁਣੇ ਉਤਰੀ ਹੈ ਝੋਟੀ ਇਹ।
ਆਹ ਦੇਖ ਸਕਦੇ ਜੇ, ਅਜੇ ਗੱਭਣ ਆ।
ਆਹ ਇਹਦਾ ਜਿੱਦਾਂ ਗਾਵਾਂ ਬਣੀਆਂ ਹੁੰਦੀਆਂ ਹਰਪ੍ਰੀਤ ਜੀ,
ਹਰਪ੍ਰੀਤ ਭਾਜੀ, ਵੀਰਾਂ ਦੀ ਡਿਮਾਂਡ ਹੀ ਨੀਲੀ ਦੀ ਝੋਟੀ ਲੈਣੀ ਆ ਵੀ ਤੂੰ ਨੂੰ ਚੱਡੇ ਚਾੜੀ ਭਲੇ ਹਫਤੇ ਦੀ ਕੱਚੀ ਆ।
ਠੀਕ ਆ ਠੀਕ ਆ। ਆਹ ਦੇਖ ਸਕਦੇ ਜੇ, ਬਾਕੀ ਸਿੰਗਾਂ ਤੋਂ ਵੀ ਚੰਗੀ ਆ ਤੇ ਮੂੰਹ ਮੱਥੇ ਦੀ ਸੋਹਣੀ ਆ ਜਿਹੜੀ।
ਪਟਾ ਪੁਟਾ ਵਿਖਾ ਦਿਓ ਮੂੰਹ ਦਾ,
ਬੱਗੀ ਨਾਸ ਆ ਹਰਪ੍ਰੀਤ
ਜਿੱਦਾਂ ਗਾਈਆਂ ਬਣੀਆਂ ਇਦਾਂ ਇਹ ਬਣੀ।
ਇੱਕ ਵਾਰੀ ਆ ਲਾ ਕੇ ਦਿਖਾ ਦਈਏ।
ਭਾਜੀ, ਇਹਦਾ ਮੂੰਹ ਵਿਖਾ ਦਿਓ, ਬੱਗੀ ਨਾਸ ਦੀ ਆ।
ਹਾਂ ਦੇਖ ਸਕਦੇ ਜੇ।
ਹਾਂਜੀ, ਬਾਕੀ ਆਹ ਲਾ ਕੇ ਵਿਖਾ ਦਿੰਦੇ ਫੁਲਕਾਰੇ ਫੁਲਕੂਰੀ ਇੱਕ।
ਠੀਕ ਆ।
ਹਾਂ
ਹਾਂ ਆਹ ਦੇਖ ਸਕਦੇ ਜੀ, ਥੱਲਿਓਂ ਚੰਗੀ ਭਰਨੀ ਆ।
ਝੋਟੀਆਂ ਰੁਪਏ ਜੀ ਅਸੀਂ ਇੱਕ ਦੋ ਹੀ ਪਾਉਣੇ, ਪਰ ਪਾਉਣੇ ਆਪਾਂ ਦਾਣੇ ਹੀ ਆ।
ਠੀਕ ਆ।
ਜਿੱਦਾਂ ਗਾਵਾਂ ਬਣੀਆਂ ਹੁੰਦੀਆਂ, ਦੁੱਧ ਸੋਲਾਂ ਸਤਾਰਾਂ ਕਿਲੋ ਮੈਂ ਭਰਦੀ ਰਹੀ ਹੈ।
ਅੱਛਾ, ਤੇ ਮੁੱਲ ਫਿਰ ਇਹਦਾ?
ਹਾਂਜੀ ਹਾਂਜੀ। ਮੁੱਲ ਤੇ ਮੈਂ ਨਾ ਭਾਵੇਂ ਮੈਂ ਤਾਂ ਲੱਖ ਹੀ ਕਰ ਲਈਏ, ਪਰ ਇੱਥੇ ਉਹ ਦੁਕਾਨ ਤੇ ਇਹ ਕੰਮ ਹੈ ਨਹੀਂ।
ਅੱਛਾ, ਇਹ ਕਿੰਨੇ ਦੀ ਹੋਣੀ ਆ ਇਹ?
ਹਾਂਜੀ। ਮੈਂ ਨਾ ਪਚਾਸੀ ਦੀ ਦੇ ਦਈਏ।
ਪਚਾਸੀ ਦੀ ਦੇਣੀ ਆ ਇੱਕ?
ਤਿੰਨ ਹੀ ਕਰ ਦਾਂਗੇ ਛੋਟ।
ਅੱਛਾ
ਹਾਂਜੀ।
ਚਲੋ ਅੱਸੀ ਦੀ ਦੇ ਦਾਂਗੇ, ਅੱਸੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅੱਸੀ ਦੀ। ਠੀਕ ਹੈ,
ਦੰਦਾ ਨੀ ਕੋਈ ਹਰਪ੍ਰੀਤ ਭਾਜੀ, ਫੌਜੀ ਫਾਰਮ ਤੇ ਮਿਲਣੀ ਆ।
ਠੀਕ ਆ,
ਨੀਲੀ ਦੀ ਝੋਟੀ ਤੀਜਾ ਸੂਆ ਯਾਰ ਕੀ ਝੂਠ ਮਾਰਨ ਭਾਵੇਂ ਦੂਜਾ ਕਹੀਏ, ਤੀਜੇ ਸੂਏ ਜੇ ਮੈਂ।
ਠੀਕ ਆ। ਇਹ ਆ ਵੀ ਕੱਦ ਕਾਠ ਚੰਗਾ ਵਾ ਤਰ੍ਹਾਂ ਤੇ ਮਿਲਕ ਮੇਨ ਵੀ ਚੰਗੀ ਲੱਗੀ ਆ, ਤੇ ਬਾਕੀ ਥਣ ਵੀ ਦੇਖ ਸਕਦੇ ਤੇ।
ਹਾਂਜੀ, ਪੈਰ ਪੂਰ ਬਹੁਤ ਚੰਗਾ, ਥਾਣ ਬੜਾ ਚੰਗਾ ਜਿਹਦਾ, ਠੰਡੀ ਬਹੁਤ ਹੈ, ਭਾਵੇਂ ਗਾਈਆਂ ਕੋ ਥੱਲੇ ਬੈਠੇ ਰਹੋ ਮਹੀਂ ਦੇ।
ਠੰਡੀ ਧੀਰੀ ਝੋਟੀ।
ਠੀਕ ਆ।
ਹਾਂਜੀ
ਬਾਕੀ ਚਲੋ ਜੇ ਗੱਭਣ ਆ, ਤੇ ਹੁਣ ਆ ਜਿਹੜੀ ਆ ਵੀ ਗੱਭਣ ਹੀ ਆ।
ਹਾਂਜੀ। ਆਹ ਝੋਟੀ ਪਹਿਲਾਂ ਦੇ ਚਾਰ ਦੰਦ।
ਮੋਹਰਾ ਦੀ ਝੋਟੀ ਆ ਗਈ ਚਾਰ ਦੰਦ, ਪਹਿਲਣ ਕੱਟੀ ਬਲੂਨ।
ਠੀਕ ਆ। ਇਹ ਵੀ ਚਲੋ ਸਾਂਭੀ ਸੁੰਭੀ ਚੰਗੀ ਆ,
ਹਰਪ੍ਰੀਤ ਭਾਜੀ ਬੜੀ ਕੱਟੀ ਬਣੂਗੀ, ਲੋਲੀ ਪੋਲੀ ਗਾਈਆਂ ਆ ਹਲੇ, ਢੱਲਾਂ ਢੱਲਾਂ ਬੜੀਆਂ ਕੱਟੀ ਨੂੰ।
ਅਜੇ ਤਿਆਰ ਹੋਣੀ ਆ ਵੀ, ਠੰਡੀ ਧੀਰੀ ਆ ਕਿ ਪੂਰੀ। ਲੈ ਜਾ, ਛੋਟੇ ਸਿੰਗ ਦੀ ਆ ਇਹ ਵੀ।
ਹਾਂਜੀ, ਜਿਹੜਾ ਚੂਰਾ ਵਿਖਾ ਦਿਓ ਇੱਕ ਦੀ ਚੱਜ ਨਾ।
ਠੀਕ ਆ, ਚਲੋ ਲੈ ਜਾ।
ਹਾਂਜੀ।
ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚਲੋ ਠੀਕ ਹੈ, ਚੰਗਾ ਥਣ ਤਿਆਰ ਕਰੂਗੀ।
ਤੁਸੀਂ ਮੰਗੇ
ਅਜੇ ਪਹਿਲਾ ਸੂਆ ਇਹਨੇ ਸੂਣਾ ਆ।
ਚੰਦੋ ਹੱਡੀਆਂ ਚ ਪਈਆਂ ਇੱਕ ਨਹੀਂ।
ਕੋਈ ਆਵਾਜ਼ ਨਹੀਂ ਮਾਰਦੇ।
ਹਾਂ ਦੇਖ,
ਮੈਂ ਕਿਹੜੀ ਚੀਰਾ ਚੂਰਾ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਝੋਟੀ ਪਹਿਲਾਂ ਹੀ ਦਸ ਕਿਲੋ ਦੁੱਧ ਪਾਏਗੀ ਹਰਪ੍ਰੀਤ।
ਠੀਕ ਆ।
ਹਾਂਜੀ ਹਾਂਜੀ
ਆਹ ਦੇਖ ਸਕਦੇ ਜੀ, ਚੰਗੀ ਬਣਨ ਦੀ ਥੱਲਿਆਂ।
ਹਰਪ੍ਰੀਤ ਜੀ ਖਾੜੀ ਵਾਲਾ ਚੱਡਾ ਲਾਈ ਫਿਰਦੀ ਕੱਟੀ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਭਾਵੇਂ ਝੋਟੀ ਇਹੋ ਜਿਹੀ ਤਾਂ ਲੋਕ ਕੋਈ ਇੱਕ ਵੀਹ ਵੀ ਕਰੀ ਜਾਂਦਾ, ਭਾਵੇਂ ਲੱਖ ਵੀ ਕਰੀ ਜਾਂਦੇ ਆ, ਪਰ ਆਪਾਂ ਉਹ ਕੰਮ ਨਹੀਂ ਜੇ ਕਰਦੇ।
ਹਾਂਜੀ। ਅੱਛਾ ਅੱਛਾ, ਪਝੱਤਰ ਹਜ਼ਾਰ ਦੀ।
ਮੁੱਲ ਝੋਟੀ ਦਾ ਅੱਸੀ ਹਜ਼ਾਰ, ਹਾਂ ਨਾ ਪਝੱਤਰ ਦੀ, ਪਝੱਤਰ ਦੀ ਦੇ ਦਾਂਗੇ।
ਚਲੋ ਬਾਕੀ ਮੌਕੇ ਤੇ ਮਾਨਤਾਨ ਹੋਰ ਕਰ ਦੋਗੇ।
ਮੌਕੇ ਤੇ ਚਲੋ ਐਡਾ ਕਰਨਾ ਪੈਂਦਾ ਮਾਨਤਾ ਏਡੀ ਤੇ ਨਹੀਂ ਗੱਲ।
ਇੱਕ ਹਜ਼ਾਰ ਰੁਪਏ ਦਾ ਹਰਪ੍ਰੀਤ ਭਾਜੀ ਕਰ ਦਾਂਗੇ ਪਝੱਤਰ ਚੋਂ।
ਠੀਕ ਆ।
ਹਾਂਜੀ।
ਤੇ ਹੁਣ ਇੱਕ ਆ ਵੀ ਆ ਗੱਭਣ ਆ ਗਈ ਹੈ ਨਾ,
ਹਾਂਜੀ
ਇਹ ਸ਼ਹਿਰ ਬੱਚੀ ਆ ਗਈ ਆ ਵੀਹ ਪਲੱਸ ਵਾਲੀ।
ਜਰਸੀ ਕ੍ਰੋਸ 'ਚ ਆ ਤੇ ਸੋਹਣੀ ਵੈੜ ਆ ਜਿਹੜੀ।
ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਬੱਚੀ ਸਤਾਰਾਂ ਅਠਾਰਾਂ ਕਿਲੋ ਪਾ ਦੋ ਹਰਪ੍ਰੀਤ ਜੀ ਵੀ।
ਠੀਕ ਆ।
ਹਾਂਜੀ ਹਾਂਜੀ। ਥਣ ਥੁਣ ਬੜਾ ਕੁਆਲਿਟੀ ਦਾ ਲੱਗਾ ਜੀ।
ਬਾਕੀ ਹਰਪ੍ਰੀਤ ਭਾਜੀ ਠੰਡੀ ਠੰਡੀ ਬੜੀ ਆ, ਮਿਲਕ ਵੀ ਦਿਖਾ ਦਿਓ, ਡਰਦੀ ਆ।
ਹਾਂ ਦੇਖ ਸਕਦੇ ਜੀ। ਬਾਕੀ ਥੋੜਾ ਡਰਦੀ ਡਰਦੀ ਚਿਹਰੇ ਤਾਂ ਬੜੀ ਪਿਆਰੀ ਆ। ਇਹਦੇ ਵੀ ਇੱਕ ਵਾਰੀ ਲਾ ਕੇ ਦਿਖਾ ਦਈਏ।
ਉਹ ਦਿਖਾ ਦੋ ਤੁਹਾਨੂੰ ਮਰਵਾ ਦੋ ਝਾਤੀ ਆਇਆ ਪਿਓਰ ਏਅਰ ਸ਼ਹਿਰ
ਹਾਂ ਦੇਖ ਸਕਦੇ ਜੀ। ਬਾਕੀ ਸੋਹਣੇ ਰੰਗ ਰੂਪ ਦੀ ਆ,
ਬਾਕੀ ਢਿੱਲਾਂ ਢਿੱਲਾਂ ਬੜੀਆਂ ਮੱਛੀ ਨੂੰ ਹਲੇ,
ਵੱਛੀ ਹੈ ਪਿਓਰ।
ਅਜੇ ਢਿੱਲਾ ਢੁੱਲਾ ਚੰਗੀਆਂ ਵਾ।
ਥਣ ਥੁਣ ਬੜਾ ਕੁਆਲਿਟੀ ਵਾਲਾ ਲੱਗਾ ਜਾਂ।
ਗੁਲਾਬੀ ਥਣ ਲੱਗਾ ਵੈੜ ਨੂੰ।
ਤੇ ਇਹਦਾ ਮੁੱਲ ਫਿਰ?
ਮੁੱਲ ਦੇ ਲੋਕ ਇਹੋ ਜਿਹੀ ਵੱਛੀ ਦਾ ਕੋਈ ਪਝੱਤਰ ਵੀ ਕਰੀ ਜਾਂਦਾ, ਕੋਈ ਸੱਤਰ ਵੀ, ਬਾਕੀ ਆਪਾਂ ਸੱਠ ਚੋਂ ਕਰਾਂਗੇ ਮਾਨਤਾਨ, ਇੱਕ ਹਜ਼ਾਰ ਰੁਪਈਆ ਛੋਟ ਕਰਦਾ।
ਹਾਂਜੀ। ਅੱਛਾ, ਸੱਠ ਚੋਂ ਮਾਨਤਾਨ ਕਰਦਾ। ਠੀਕ ਹੈ। ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ। ਬਾਕੀ ਆ
ਗਾੜੀ ਆ ਗਈ ਤੇ ਹਰਪ੍ਰੀਤ ਭਾਜੀ
ਤੇ ਹੁਣ ਇੱਕ ਆ ਤੋਕੜ ਗੱਭਣ ਆ ਗਈ ਜੇ।
ਨਗੀਨਾ ਨਗੀਨਾ
ਤੀਹ ਪਲੱਸ ਵਾਲੀ ਵੈੜ।
ਠੀਕ,
ਚਵਾਈ ਵਿਖਾਇਓ ਮਰਜੀ ਵੈੜ ਦੀ।
ਆ ਦੇਖ ਸਕਦੇ ਜੀ।
ਹਰਪ੍ਰੀਤ ਚੈੱਕ ਕਰੂਗੀ ਹਰਪ੍ਰੀਤ ਭਾਜੀ।
ਠੀਕ ਜੀ।
ਆ ਚਾਰੇ ਥਣ ਆਪਾਂ ਦੇਖ ਸਕਦੇ ਬਿਲਕੁਲ ਸਾਫ਼ ਹੈ ਜਿਹੜੇ।
ਹਾਂ, ਤੁਹਾਨੂੰ ਬਹੁਤ ਚੰਗਾ ਲੱਗਾ।
ਇਹਦੇ ਵੀਹ ਤਰੀਕ ਨੂੰ ਇਹਨੂੰ ਪੂਰੇ ਪੰਜ ਮਹੀਨੇ ਹੋ ਜਾਣੇ ਜੇ।
ਤੇ ਮਿਲਕ ਵੇਨ ਆਪਾਂ ਦੇਖ ਸਕਦੇ ਚੰਗੀ ਮੋਟੀ ਲੱਗੀ ਆ।
ਹਰਪ੍ਰੀਤ ਭਾਜੀ, ਅੱਠ ਦੀ ਮੋਟਰ ਦਾ ਪੈਪ ਹੀ ਲੱਗਾ ਜੀ।
ਠੀਕ ਆ। ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਆ। ਕਿੰਨੇ ਚਿਰ ਦੀ ਗੱਭਣ ਆ ਵੀਰ ਜੀ?
ਇਹ ਵੀਹ ਤਰੀਕ ਨੂੰ ਇਹਨੂੰ ਪੂਰੇ ਪੰਜ ਮਹੀਨੇ ਹੋ ਜਾਣੇ ਆ।
ਅੱਛਾ
ਬਾਕੀ ਕੋਈ ਵੀਰ ਆਪਣਾ ਡਾਕਟਰ ਲੈ ਕੇ ਤਸੱਲੀ ਕਰਕੇ ਫੇਰ ਇੱਥੇ ਖੜੇ।
ਅੱਛਾ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਇਹਦੇ ਥੱਲੇ ਦਸ ਕਿਲੋ ਜੀ, ਬਾਕੀ ਵਧੇਗੀ।
ਹੁਣ ਦਸ। ਅੱਛਾ, ਹੁਣ ਦਸ ਕਿੱਲੋ ਹੈਗਾ ਵਾ।
ਹਾਂਜੀ ਹਾਂਜੀ ਵਧੇਗੀ। ਹਾਂਜੀ, ਦਸ ਕਿਲੋ ਮੌਕੇ ਤੇ ਤਿਆਰ ਹੈ ਦੁੱਧ।
ਖੋਲੋ ਹਾਂ ਫਿਰ ਤੋਰੀਏ।
ਹਾਂਜੀ, ਇਹਦੇ ਕਮੇਟੀ ਕਮੇਟੀ ਜਿਹਦੇ ਕਮੇਟੀ
ਬਾਕੀ ਹੈਗੀ ਸਾਰੀਆਂ ਤੋਂ ਜਵਾਨ ਆ ਜਿਹੜੇ। ਇਹ ਤੇ ਸੱਜਰ ਚੰਗੀ ਰਕਮ ਦੀ ਤਿਆਰ ਹੋਊਗੀ।
ਇੱਕ ਦਸ ਦੀ ਲਈ ਹਰਪ੍ਰੀਤ ਜੀ ਉਹਨਾਂ।
ਠੀਕ ਆ।
ਹਾਂਜੀ ਹਾਂਜੀ
ਵੀਰ ਜੀ ਨੇ ਕਹਿੰਦੇ ਕਿ ਜਿੰਨਾ ਤੋਂ ਲਿਆਂਦੀ ਆ ਇੱਕ ਲੱਖ ਤੇ ਦਸ ਹਜ਼ਾਰ ਦੀ ਪਿੱਛੋਂ ਆਈ ਸੀ।
ਵੱਡੀ ਵੱਛੀ ਤੀਹ ਕਿਲੋ ਦੁੱਧ ਚਵਾਇਆ ਸੱਜਰ ਨੇ।
ਹਾਂਜੀ, ਤੀਹ ਤੀਹ ਬੱਤੀ ਕਿਲੋ, ਤੀਹ ਬੱਤੀ ਕਿਲੋ ਦਾ ਇਹਦਾ ਰਿਕਾਰਡ ਹੈ ਗਾਂ ਦਾ।
ਬਾਕੀ ਠੰਡੀ ਬੜੀ ਹੈ ਇੱਥੇ ਹਰਪ੍ਰੀਤ ਭਾਜੀ ਬਹਿ ਜਾਓ, ਫੇਰ ਬਹਿ ਕੇ
ਠੀਕ ਆ।
ਬਾਕੀ ਵੀਡੀਓ 'ਚ ਕਈ ਵਾਰ ਡੰਗਰ ਨਹੀਂ ਦੱਖ ਦਿੰਦਾ, ਇੱਥੇ
ਦਿਖਾਉਂਦੇ ਥੱਲੇ।
ਹਾਂਜੀ
ਆਣ ਕੇ ਮੇਰੇ ਵੀਰ ਤਸੱਲੀ ਕਰਕੇ ਫੇਰ ਖੜਨ, ਉਧਰ ਉਧਰ ਬੰਦਾ ਨਹੀਂ ਦੇਖਦਾ ਗਾਂ ਦੇ।
ਬਾਕੀ
ਹਾਂਜੀ, ਉਹਦੇ ਕੱਦ ਕਾਠ
ਹਾਂਜੀ
ਠੰਡੀ ਬੜੀ ਹੈ, ਇੱਥੇ
'ਚ ਤੇ ਪੂਰੀ
ਹਾਂਜੀ,
ਫੇਰ ਬਹਿ ਜਾਓ ਇਦਾਂ ਹੀ।
ਜਵਾਨ ਆ ਕਿ ਜਿਹੜੀ।
ਬਾਕੀ ਇੰਨਾ ਚੱਡਾ ਤੇ ਸੱਜਰਾਂ ਦਾ ਨਹੀਂ ਹੁੰਦਾ ਜਿੰਨਾ ਦੇ ਤੋਕੜ ਥੱਲੇ ਆ। ਜੇ ਦੁੱਧ ਦਿੰਦੀ ਰਹੀ ਬੱਤੀ ਤੇਤੀ ਕਿਲੋ ਤੇ ਫੇਰ ਹੀ ਏਡਾ ਇਹਦਾ ਥੱਲੇ ਘੇਰਾ ਤੋਕੜ ਦੇ।
ਹਾਂਜੀ ਹਾਂਜੀ, ਚਲੋ ਲੈ ਜਾ ਫਿਰ।
ਹਾਂਜੀ, ਅੱਧ ਦੇ ਵਿੱਚ ਚਲ ਗਈ ਆ।
ਠੀਕ ਆ।
ਹਾਂਜੀ,
ਬਾਕੀ ਹਵਾਨੇ ਤੇ ਵੀ ਚੰਗੀਆਂ ਮੋਟੀਆਂ ਨਾੜਾਂ ਲੱਗੀਆਂ ਇਹਦੇ ਵੀ। ਬਾਕੀ ਖੜੇ ਕੋਈ ਸਾਂਭ ਵਾਲਾ, ਚੰਗੀ ਤਿਆਰ ਹੋ ਗਈ ਹੈ।
ਇਹਦਾ ਹਰਪ੍ਰੀਤ ਜੀ ਆਪਾਂ ਫੋਨ ਤੇ ਕਰਾਂਗੇ, ਇਹਦਾ ਫੋਨ ਤੇ ਕਰਾਂਗੇ, ਵੱਡੀ ਆ ਗਾਂ, ਇਹਦਾ ਫੋਨ ਤੇ ਕਰਾਂਗੇ ਆਪਾਂ।
ਅੱਛਾ, ਇਹਦਾ ਫੋਨ ਤੇ ਕਰ ਲੋਗੇ। ਠੀਕ ਹੈ। ਇਹ ਕਿ ਚਲੋ ਜਾਇਜ਼ ਦੇ ਦੋਗੇ?
ਦੇ ਦਵਾਂਗੇ ਜਾਇਜ਼।
ਦੇ ਹਰਪ੍ਰੀਤ ਭਾਜੀ
ਅੱਛਾ,
ਇਹ ਇਹ ਥੋੜਾ ਵੀ ਆਉਣ ਵਾਲੇ ਟਾਈਮ 'ਚ ਗਾਂ ਲੱਖ ਦੀ ਹੈ ਤੇ ਆਪਾਂ ਉਹ ਕਰੀ ਜਾਣਾ, ਦਵਾਂਗੇ ਜਾਇਜ਼।
ਦਵਾਂਗੇ ਜਾਇਜ਼,
ਅਗਲੇ ਦੀ ਰੋਟੀ ਰੱਖ ਕੇ ਉਹਨੇ ਵੀ ਸਾਂਭਣੀ ਚਾਰ ਪੰਜ ਮਹੀਨੇ।
ਵਾਹਵਾ ਹੀ ਜਾਇਜ਼ ਦੇ ਦੋਗੇ ਕਿ ਕੋਈ ਫੋਨ ਲਾਵੇ
ਮੈਂ ਨਾ
ਜਾਇਜ਼ ਦਵਾਂਗੇ ਹਰਪ੍ਰੀਤ ਭਾਜੀ,
ਕਰੇ।
ਪਹਿਲੇ ਫੋਨ ਤੇ ਜਾਊਗੀ, ਇੰਨੀ ਜਾਇਜ਼ ਦੇ ਦੇਣੀ ਵੀ ਪਹਿਲੇ ਫੋਨ ਤੇ ਹੀ ਜਾਊਗੀ।
ਅੱਛਾ, ਫੋਨ ਕੋ ਲਾ ਕੇ ਪੁੱਛੇ ਜ਼ਰੂਰ ਹਨਾ।
ਫੋਨ ਲਾ ਕੇ ਮੇਰਾ ਵੀਰ ਪੁੱਛੇ, ਪਹਿਲੇ ਫੋਨ ਤੇ ਜਾਏਗੀ।
ਠੀਕ ਹੈ।
ਜਿਆਦਾ ਹਰਪ੍ਰੀਤ ਭਾਜੀ ਯਾਰ ਸ਼ਹਿਰ ਵੱਛੀ ਆ ਗਈ ਆ ਗੱਬਣ।
ਠੀਕ ਆ।
ਕੋਈ ਮੇਰਾ ਵੀਰ ਭਾਵੇਂ ਏਅਰ ਸ਼ੈਲ ਲਾ ਲੇ, ਭਾਵੇਂ ਕੋਈ ਜਰਸੀ ਲਾ ਲੇ, ਦਸ ਬਾਰਾਂ ਦਿਨ ਦੀ ਕੱਚੀ ਆ।
ਹਾਂਜੀ, ਤੋਰੋ ਫਿਰ ਇਹਨੂੰ ਵੀ।
ਹਾਂਜੀ, ਦੁੱਧ ਇਹ ਵੀ ਸੋਲਾਂ ਸਤਾਰਾਂ ਕਿਲੋ ਵਾਲੀ ਵੱਛੀ ਜੇ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਚਿਹਰਾ ਚੂਰਾ ਵਿਖਾਓ ਇਹਦੇ ਇੱਕ ਐ ਵੱਛੀ ਦਾ ਪੂਰਾ।
ਠੀਕ ਹੈ।
ਉੱਥੇ ਦਿਖਾਉਂਦੇ।
ਆਹ ਦੇਖ ਸਕਦੇ ਬੜਾ ਪਿਆਰਾ ਜਿਹਾ ਫੇਸ ਹੈ ਇਹਦਾ ਵੀ।
ਠੰਡੀ ਠੰਡੀ ਹਰਪ੍ਰੀਤ ਭਾਜੀ ਇਹ ਵੀ ਬੜੀ ਵੱਛੀ, ਇੱਥੇ ਬਹਿ ਜਾਓ। ਥਣ ਤੁਹਾਨੂੰ ਬਹੁਤ ਚੰਗਾ ਲੱਗਾ, ਗੁਲਾਬੀ ਥਣ ਲੱਗਾ ਜੀ।
ਠੀਕ ਜੀ, ਚਲੋ ਲੈ ਜਾ ਫਿਰ।
ਚਿਹਰਾ ਚੂਰਾ ਕਰੀਆਂ ਕਿ ਮਰਵਾ ਦਿਓ ਝਾਤੀ ਇੱਕ ਵਾਰੀ, ਮਾੜੀ ਜਿਹੀ ਬੂਥੀ ਵੱਲ ਮਾਰ ਦਿਓ ਝਾਤੀ।
ਆਹ ਦੇਖ ਸਕਦੇ ਚਿਹਰਾ ਇਹਦਾ ਇੱਕ ਵਾਰੀ ਫਿਰ ਤਾਂ। ਚਲੋ ਲੈ ਜਾ ਫਿਰ।
ਚੀਜ਼ਾਂ ਉਹ ਲਿਆਉਣੀਆਂ ਹਰਪ੍ਰੀਤ ਜੀ ਜਿਹੜੀਆਂ ਜਿੱਦਾਂ ਬੋਤਲਾਂ ਤੇ ਨਹੀਂ ਵਗੇ ਨੇ ਕੈਲਸ਼ੀਅਮ ਦੇ, ਉਹ ਵੈਰਾਈਟੀਆਂ ਆਉਣਗੀਆਂ ਸਾਰੀਆਂ ਆਪਣੇ।
ਠੀਕ ਆ। ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਤੇ ਵੱਛੀ ਤਿਆਰ ਹੁੰਦੀ ਤੇ ਭਾਵੇਂ ਪੰਜਾਹ ਹੀ ਕਰ ਲੈਂਦੇ ਦਾ, ਪਰ ਨਹੀਂ, ਇੱਥੇ ਉਹ ਚੀਜ਼ਾਂ ਨਹੀਂ ਹੈਗੀਆਂ।
ਹਾਂਜੀ,
ਚਾਲੀ ਦੇ ਵਿੱਚੋਂ ਕਰਾਂਗੇ ਮਾਨਦਾਨ, ਇੱਕ ਹਜ਼ਾਰ ਦਾ ਕਰ, ਇੱਕ ਹਜ਼ਾਰ ਰੁਪਈਆ ਛੋਟ ਕਰਦਾ, ਤੁਹਾਡੇ ਕਹਿਣ ਤੇ ਹੋਰ ਪੰਜ ਸੌ ਛੋਟ ਕਰ ਦਾਂਗੇ, ਹੋਰ ਦੱਸੋ।
ਕਿੰਨਾ? ਇੱਕ ਹਜ਼ਾਰ ਦਾ ਕਰ ਦੋਗੇ? ਚਲੋ ਮੌਕੇ ਤੇ ਹੋਰ ਕਰ ਦੋਗੇ। ਠੀਕ ਆ।
ਹਾਂਜੀ ਹਾਂਜੀ, ਇਹ ਵੀ ਗੱਬਣ ਪਿਓਰ ਜਰਸੀ, ਜਿੱਦਾਂ ਦੇ ਮੇਰੇ ਵੀਰ ਲੱਭਦੇ ਵੀ ਫਲੈਟਾਂ 'ਚ ਰੱਖਣਾ ਤੇ ਚੰਡੀਗੜ੍ਹ ਦੇ ਆਪਣਾ ਨੂੰ ਵੀਰ ਫੋਨ ਕਰਦੇ ਆ, ਚੰਡੀਗੜ੍ਹ ਜਾਂਦੀਆਂ ਆਪਣੀਆਂ ਛੋਟੀਆਂ ਛੋਟੀਆਂ ਵੱਛੀਆਂ।
ਤੇ ਆ ਵੀ ਗੱਭਣੀ ਆ ਹਨਾ? ਠੀਕ ਆ। ਠੀਕ ਆ। ਠੀਕ ਆ। ਇਹ ਸੋਨੇ ਰੰਗੀ ਆ ਗਈ ਫਿਰ।
ਸੋਨੇ ਰੰਗੀ ਆ ਗਈ ਪਿਓਰ ਜਰਸੀ ਵੱਛੀ।
ਠੀਕ ਹੈ ਜੀ।
ਹਾਂਜੀ,
ਤਿਆਰ ਹੀ ਆ, ਥੋੜਾ ਟਾਈਮ ਹੀ ਖੜਨਾ ਹੀ।
ਇਹ ਸੋਨਾ ਹਰਪ੍ਰੀਤ ਭਾਜੀ ਫੌਜੀ ਫਾਰਮ ਤੇ ਮਿਲਣਾ ਜੀ, ਹੋਰ ਨਹੀਂ ਕਿਤੇ ਮਿਲਣਾ।
ਠੀਕ ਹੈ ਜੀ। ਕੱਦ ਬਹੁਤਾ ਉੱਚਾ ਨਹੀਂ, ਛੋਟੀ ਆ ਜਿਹੜੀ, ਤੇ ਇਹ ਆ ਕਿ ਚਲੋ ਜਿੰਨੇ ਥੋੜੀ ਜਗ੍ਹਾ 'ਚ ਰੱਖਣੀ ਆ ਤੇ ਘਰ ਦਾ ਦੁੱਧ ਪੀਣਾ।
ਸੋਨਾ ਹਰਪ੍ਰੀਤ ਜੀ, ਭਾਵੇਂ ਬੁੱਚ ਪਾ ਕੇ ਬੰਦਾ ਲੈਵੇ, ਉਹਨੇ ਰੁਪਈਏ ਵੱਟ ਲਿਆਉਂਦਾ ਤੇ ਲੋਹਾ ਭਾਵੇਂ ਘੜੁੱਕਿਆਂ ਤੇ ਲੱਦੀ ਫਿਰੋ ਗੱਡੀਆਂ ਦੇ ਵਿੱਚ।
ਠੀਕ ਹੈ, ਠੀਕ ਹੈ।
ਇਹ ਸੋਨਾ ਹਰਪ੍ਰੀਤ ਜੀ।
ਅੱਛਾ ਜੀ,
ਇਹ ਚਿਹਰਾ ਵਿਖਾਇਓ ਕਰੀ ਦਾ, ਮੜਾ ਜਿਹਾ ਮਾਰਿਓ ਚਿਹਰੇ ਵੱਲ।
ਨਾ ਦੇਖ ਸਕਦੇ ਜੀ।
ਬਰੀਡਾਂ ਹੀ ਆਉਣਗੀਆਂ ਹਰਪ੍ਰੀਤ
ਪਿਓਰ ਜਰਸੀ ਹਰਪ੍ਰੀਤ ਭਾਜੀ।
ਠੀਕ ਹੈ, ਚਲੋ ਲੈ ਜਾ ਫਿਰ।
ਜੀ ਇੱਥੇ। ਹਾਂਜੀ, ਜਾਨਵਰ ਤੇ ਚੱਲ ਆਪਣੇ ਕੋਲ ਅੱਜ ਥੋੜੇ ਰਹਿ ਗਏ ਆ, ਪਰ ਵਿਖਾਵਾਂਗੇ ਚੀਜ਼ਾਂ ਕਮਾਲ ਦੀਆਂ।
ਹਾਂਜੀ ਹਾਂਜੀ, ਠੀਕ ਹੈ।
ਖਾਵਾਂਗੇ ਜਿੰਦਲ ਨਹੀਂ ਜਿੰਦਲ ਤੇ ਕੈਮਰਾ ਕੀਤਾ ਹੀ ਆ।
ਇਹ ਆ ਵੀ ਚਲੋ ਜੇ ਘੱਟ ਜਗ੍ਹਾ 'ਚ ਰੱਖਣੀ ਆ ਤੇ ਦੁੱਧ ਘਰ ਦਾ ਪੀਣਾ ਤੇ ਰੱਖਣੀ ਵੀ ਸੋਹਣੀ ਵੈੜ ਆ।
ਹਾਂਜੀ ਜੀ, ਇਹ ਦੁੱਧ ਰਮਾਨ ਦਸ ਬਾਰਾਂ ਕਿਲੋ ਪਾਈ ਜਾਏਗੀ।
ਤੇ ਮੁੱਲ ਫਿਰ ਇਹਦਾ
ਮੁੱਲ ਦੇ ਭਾਵੇਂ ਜਾਇਜ਼ ਹੀ ਕਰਾਂਗੇ ਵੱਛੀ ਦਾ।
ਹਰਪ੍ਰੀਤ ਜੀ ਜਾਇਜ਼ ਕਰਾਂਗੇ।
ਕਿੰਨਾ ਕੁ?
ਮੁੱਲ ਦੇ ਦਾ ਤਾਂ ਕੋਈ ਨਹੀਂ ਆ, ਮੁੱਲ ਭਾਵੇਂ ਵੱਛੀ ਦਾ ਪੈਂਤੀ ਕਰ ਲਈਏ, ਭਾਵੇਂ ਛੱਤੀ ਕਰ ਲਈਏ, ਬੱਤੀ ਹਜ਼ਾਰ ਚ ਕਰਾਂਗੇ ਮਾਨਤਾਨ।
ਅੱਛਾ, ਬੱਤੀ ਹਜ਼ਾਰ ਚ,
ਹਾਂਜੀ,
ਹਰਪ੍ਰੀਤ ਭਾਜੀ ਇਕੱਤੀ ਦੇ ਦਾਂਗੇ।
ਇਕੱਤੀ ਹਜ਼ਾਰ ਦੀ।
ਤੀਹ ਦੀ ਦੇ ਦਾਂਗੇ। ਹਾਂ, ਤੀਹ ਦੀ।
ਅੱਛਾ, ਤੀਹ ਦੀ।
ਹਾਂ,
ਗਾੜੀ ਆ ਗਈ ਵੱਛੀ ਝੁੰਗੀ,
ਠੀਕ ਹੈ।
ਇਹ ਫਰਿੱਜ ਆ ਗਈ ਜੇ ਪੰਜ ਸਟਾਰ।
ਅੱਛਾ,
ਠੰਡੀ ਧੀਰੀ, ਗੁਲਾਬੀ ਥਣ ਲੱਗਾ ਇਹਨੂੰ ਵੀ।
ਠੀਕ ਆ। ਚਲੋ ਤੋਰੋ ਫਿਰ ਇੱਕ ਵਾਰੀ ਇਹਨੂੰ ਵੀ। ਥਣ ਜਿਹੜਾ ਇਹਦੇ ਕੋਲ ਚੰਗਾ ਦੂਰ ਦੂਰ ਲੱਗਾ।
ਮੈਂ ਨਾ ਇਦਾਂ ਦੀ ਕੋਈ ਡੇਢ ਲੱਖ ਦੀ ਗਾਂ ਨੂੰ ਨਹੀਂ ਥਣ ਲੱਗਣ ਦਾ ਜਿੱਦਾਂ ਦੀ ਇਹ ਵੱਛੀ ਨੂੰ ਥਣ ਲੱਗਾ।
ਠੀਕ ਆ।
ਕਮਾਲਾਂ ਹੀ ਆ ਤੇ ਵੇਖੋ, ਚਿਹਰਾ ਵਿਖਾ ਲਓ।
ਨਿੱਕੇ ਨਿੱਕੇ ਸਿੰਗ ਝੁੰਗੇ ਹੈਗੇ ਆ ਇਹਦੇ।
ਹਾਂਜੀ, ਪਿਓਰ ਜਰਸੀ, ਕਾਲੀ ਜਰਸੀ
ਹਰਪ੍ਰੀਤ ਭਾਜੀ ਇੱਕ ਵੀਡੀਓ ਦੇ ਹਰ ਵੀਡੀਓ ਦੇ ਇੱਕ ਫੌਜੀ ਫਾਰਮ ਵਿੱਚ ਝੁੰਗੀ ਵੈੜ ਪਊਗੀ ਪਊਗੀ।
ਠੀਕ ਆ ਜੀ,
ਆਜ ਆ ਗਏ ਭਲਵਾਨ ਫੇਰ ਵਿਖਾਇਓ। ਹਰਪ੍ਰੀਤ ਭਾਜੀ ਥਾਂ ਤੇ
ਢਿੱਲਾਂ ਢੁੱਲਾਂ ਬੜੀਆਂ। ਇਹ ਇਹ ਵੱਛੀ ਉਨੀ ਉੱਤੋਂ ਆ, ਉਨੀ ਥੱਲੇੋਂ ਬਾਨੀ ਹੈ।
ਚੈਨਾ ਦਾ ਖੀਰਾ ਹੀ ਥਾਂ ਤੇ ਲੱਗਾ ਜੇ, ਗੁਲਾਬੀ ਥਣ ਲੱਗਾ ਲਾਗੇ ਦਿਖਾ ਲਓ।
ਠੀਕ ਆ। ਚਲੋ ਲੈ ਜਾ ਫਿਰ।
ਹਾਂ ਓਏ
ਤੇ ਇਹਦਾ ਫਿਰ ਮੁੱਲ?
ਮੁੱਲ ਦਾ ਸਾਡੇ ਕੋਲ ਤਾਂ ਗਿਫਟ ਹੈ ਨਹੀਂ ਆ, ਪਰ ਇਹਦੇ ਚ ਕਰਾਂਗੇ ਮਾਨਤਾਨ।
ਅੱਛਾ, ਕਿੰਨਾ?
ਮੁੱਲ ਭਾਵੇਂ ਵੱਛੀ ਦਾ ਸਤਾਈ ਕਰ ਲਈਏ, ਭਾਵੇਂ ਅਠਾਈ ਕਰ ਲਈਏ, ਪਰ ਪੰਜੀ ਚ ਖੁੱਲਾ ਮਾਨ ਕਰ ਦਾਂਗੇ, ਖੁੱਲਾ ਕਰ ਦਾਂਗੇ।
ਅੱਛਾ, ਖੁੱਲਾ ਹੀ? ਕਿੰਨਾ ਖੁੱਲਾ ਕਰ ਦੇਣਾ?
ਇੱਕ ਹਜ਼ਾਰ ਕਰ ਦਾਂਗੇ।
ਦੋ ਦਾ ਕਰ ਦਾਂਗੇ, ਤੇਈ ਹਜ਼ਾਰ ਦੀ ਹਾਂ ਨਾ ਦੇ ਦਾਂਗੇ, ਤੇਈ ਹਜ਼ਾਰ ਦੀ ਦੇ ਦਾਂਗੇ।
ਅੱਛਾ, ਤੇਈ ਹਜ਼ਾਰ ਦੀ ਦੇ ਦੇ।
ਕੋਈ ਬਾਰਾਂ ਤੇਰਾਂ ਕਿਲੋ ਵਾਲੀ ਦਿੰਦਾ ਨਹੀਂ ਆ, ਪਰ ਦਵਾਂਗੇ ਆਪਾਂ।
ਠੀਕ ਆ, ਠੀਕ ਆ,
ਇੱਧਰ ਹਰਪ੍ਰੀਤ ਭਾਜੀ ਕੈਮਰਾ ਘੁਮਾ ਦਿਓ, ਫੌਜੀ ਫਾਰਮ ਤੇ ਰੌਣਕਾਂ ਲੱਗੀਆਂ ਰਹਿੰਦੀਆਂ।
ਹਾਂਜੀ,
ਠੀਕ ਆ।
ਐਦਾਂ ਮੇਰੇ ਵੀਰ ਆਉਂਦੇ ਜਾਂਦੇ ਆ, ਸਾਰਿਆਂ ਨੂੰ ਮਾਲ ਆਪਾਂ ਭਾਅ ਨਾਲ ਦਿੰਦੇ ਫੇਰ ਹੀ ਸੌ।
ਹਾਂ, ਦੇਖ ਸਕਦੇ ਇਸ ਤਰ੍ਹਾਂ ਰੌਣਕਾਂ ਜਿਹੜੀਆਂ ਲੱਗੀਆਂ ਰਹਿੰਦੀਆਂ। ਸਾਰੇ ਵੀਰ ਜਿਹੜੇ ਆਏ ਮਾਲ ਖਰੀਦਣ ਵਾਲੇ ਹੀ ਆਏ ਆ ਜਿਹੜੇ, ਤੇ ਕੋਈ ਆ ਗਿਆ ਕੋਈ ਚਲ ਗਿਆ, ਤੇ ਇਸ ਤਰ੍ਹਾਂ ਹੀ ਚਲੋ ਰੌਣਕਾਂ ਲੱਗੀਆਂ ਰਹਿਣ ਤੇ ਵਧੀਆ ਵਾ। ਤੇ ਬਾਕੀ ਕੋਈ ਵੀਰ ਇੱਥੇ ਆਵੇ ਆਪਣੀ ਤਸੱਲੀ ਕਰੇ।
ਬਾਕੀ ਇੱਕ ਗੱਡੀ ਆਪਣੀ ਮਾਲ ਦੀ ਆਉਣ ਦੀ, ਮੀਂਹ ਕਰਕੇ ਲੇਟ ਹੋ ਗਈ ਆ, ਉਹਦੇ ਵਿੱਚ ਤਿੰਨ ਵੱਛੀਆਂ ਆਉਣਡੀਆਂ ਆਪਣੀਆਂ ਗੱਭਣਾਂ ਤਿਆਰ।
ਹਾਂ, ਦੇਖ ਸਕਦੇ ਸਾਰੇ। ਅੱਛਾ, ਠੀਕ ਆ, ਠੀਕ ਆ,
ਹਾਂਜੀ, ਸ਼ਾਮ ਤੱਕ ਗੱਡੀ ਪਹੁੰਚ ਜਾਏਗੀ। ਕੋਈ ਵੀਰ ਫੋਨ ਲਾ ਕੇ ਆਵੇ, ਖਾਲੀ ਨਹੀਂ ਜਾਏਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਾਕੀ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਫੇਰ ਹੀ ਖੜੋ।